ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆ ਦਿਨ ਸੋਮਵਾਰ, ਤਰੀਕ ਹੈਗੀ ਆ ਗਿਆਰਾਂ। ਸੋ ਅੱਜ ਆਪਾਂ ਤਿੰਨ ਕੁ ਵਜੇ ਦਾ ਟਾਈਮ ਹੋ ਗਿਆ ਵਾ। ਵਲੌਗ ਆਪਾਂ ਸ਼ੁਰੂ ਨਹੀਂ ਕੀਤਾ ਸੀਗਾ ਅੱਜ ਸਵੇਰ ਦਾ, ਕਿਉਂਕਿ ਮੇਰੀ ਮਨੋਰੋਗ ਡਿਪਾਰਟਮੈਂਟ ਦੇ ਵਿੱਚ ਦਵਾਈ ਚੱਲਦੀ ਹੈ ਗਾਈਜ਼, ਡਿਪਰੈਸ਼ਨ ਦੀ ਦਵਾਈ ਚੱਲਦੀ ਹੈ ਮੇਰੀ, ਤਾਂ ਕਰਕੇ ਮੈਂ ਅੱਜ ਵਲੌਗ ਨਹੀਂ ਬਣਾਇਆ। ਸੋ ਕਿਉਂਕਿ ਉੱਥੇ ਅਲਾਓ ਨਹੀਂ ਕਰਦੇ ਗੇ, ਫਰੈਂਡਸ ਅਲਾਓ ਨਹੀਂ ਕਰਦੇ ਗੇ ਉੱਥੇ ਵੀਡੀਓ ਬਣਾਉਣਾ, ਤਾਂ ਕਰਕੇ ਵੀਡੀਓ ਨਹੀਂ ਉੱਥੇ ਸ਼ੂਟ ਕੀਤੀ। ਸੋ ਇੱਧਰ ਮਾਤਾ ਜੀ ਵੀ ਆ ਚੁੱਕੇ ਆ। ਸੋ ਮਾਤਾ ਜੀ, ਕੁਝ ਕਹਿਣਾ ਚਾਹੋਗੇ? ਸੋ ਇੱਧਰ ਸਾਡਾ ਮਨੂ ਪੂਰੇ ਹੰਗਾਰੇ ਭਰ ਰਿਹਾ ਵਾ।
ਮੈਂ ਮਨੂ ਨੂੰ ਵੇਖੂੰਗਾ,
ਸੋ ਮਨੂ ਨੂੰ ਮਾਤਾ ਜੀ ਨੂੰ ਫੜਾ ਦਿੰਦੇ ਆ।
ਮਨੂ ਨੂੰ ਵੇਖੂੰਗਾ ਮੈਂ।
ਸੋ ਗਾਈਜ਼, ਅੱਜ ਆਪਾਂ ਤਿੰਨ ਕੁ ਵਜੇ ਵਲੌਗ ਸ਼ੁਰੂ ਕਰ ਦਿੱਤਾ ਵਾ। ਸੋ ਅੱਜ ਆਪਾਂ ਬਣਾਵਾਂਗੇ ਪੂਰੇ ਦੇਸੀ ਤਰੀਕੇ ਨਾਲ ਮੁਰਗਾ। ਸੋ ਆਪਾਂ ਤੁਹਾਨੂੰ ਸਾਰਾ ਦੇਸੀ ਤਰੀਕੇ ਨਾਲ ਜਿਵੇਂ ਵੀ ਦੋਸਤੋ ਬਣਦਾ ਵਾ, ਆਪਾਂ ਤੁਹਾਨੂੰ ਸਾਰਾ ਆਪਾਂ ਵਿਊ ਦਿਖਾਵਾਂਗੇ। ਆਪਣਾ ਅੱਜ ਦਾ ਵਲੌਗ ਕਿਵੇਂ ਦਾ ਰਹਿੰਦਾ, ਸੋ ਆਪਾਂ ਸਾਰਾ ਤੁਹਾਨੂੰ ਚੈੱਕ ਕਰਾਵਾਂਗੇ।
ਘਰ ਦੀ ਚੋਬ ਬਣਾ ਕੇ ਫੇਰ ਅਰੇ ਲੋਕਾਂ ਨੂੰ ਪਤਾ ਲੱਗ ਜਾਵੇ ਨੀਲੂ ਨੇ ਕਮਰੇ ਪਾਏ ਤਾਂ ਪਾਏ ਵੇ।
ਸੋ ਗਾਈਜ਼, ਅੱਜ ਮੁਰਗਾ ਬਣਾਉਣ ਲੱਗੇ ਸੀਗੇ ਪੂਰੇ ਦੇਸੀ ਤਰੀਕੇ ਨਾਲ।
ਇਹਨੇ ਕਿਵੇਂ ਪਾ ਗਿਆ, ਇਹ ਕਿਵੇਂ ਪਾ ਗਿਆ ਕਮਰੇ?
ਸੋ ਬਸ ਸ਼ਹਿਰੋਂ ਅਸੀਂ ਲੈਣ ਚੱਲੇ ਹਾਂ। ਸੋ ਪੂਰੀ ਤਿਆਰੀ ਆ, ਸ਼ਹਿਰੋਂ ਅਸੀਂ ਸਮਾਨ ਲਿਆ ਕੇ ਸੋ ਫਿਰ ਆਪਾਂ ਤੁਹਾਨੂੰ ਸਾਰਾ ਹੀ ਵਿਊ ਦਿਖਾਉਂਦੇ ਆ। ਸੋ ਗਾਈਜ਼, ਇੱਧਰ ਅਸੀਂ ਕੰਮ ਆਏ ਸੀ ਕੋਈ, ਸੋ ਪੇਮੈਂਟ ਕਿਸੇ ਨੂੰ ਦੇਣੀ ਸੀਗੀ, ਉਹ ਥੋੜ੍ਹੀ ਜਿਹੀ ਪੇਮੈਂਟ ਦੇਣ ਆਏ ਸੀਗੇ।
ਐ ਨਹੀਂ ਕਹੀਦਾ ਹੁੰਦਾ ਗਾ। ਕੋਈ ਸੁਣ ਲਿਆ ਤਾਂ ਮੇਰਾ ਗਲ ਚੜਾਏਗਾ।
ਸੋ ਗਾਈਜ਼, ਆਪਾਂ ਨੂੰ ਪਰਦੇਸੀ ਬੰਦਿਆਂ ਨੇ ਵੀਡੀਓ ਨਹੀਂ ਬਣਾਉਣ ਦਿੱਤੀ।
ਟੋਕਰੇ ਨੂੰ ਲਾਉਣਾ ਬੰਦ ਕਰ, ਮੂੰਹ ਬੰਦ ਕਰ।
ਸੋ ਆ ਗਾਈਜ਼, ਗੁਰਦੁਆਰੇ ਵਾਲੀ ਸਾਈਡ ਆ ਆ ਰਹੇ ਆ। ਸੋ ਗਾਈਜ਼, ਆ ਆਪਣੇ ਪਿੰਡ ਵਾਲਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਖੂਹੀ ਸਾਹਿਬ ਆ, ਤੁਸੀਂ ਦੇਖ ਸਕਦੇ ਹੋ। ਸੋ ਗਾਈਜ਼, ਆ ਵਾ ਟਾਵਰ। ਸੋ ਆ ਗੁਰਦੁਆਰਾ ਖੂਹੀ ਸਾਹਿਬ, ਅੱਗੇ ਗੁਰਦੁਆਰਾ ਕਲੀਰ ਸਾਹਿਬ ਆ। ਸੋ ਆ ਤੁਸੀਂ ਦੇਖ ਸਕਦੇ ਹੋ ਗਾਈਜ਼। ਕੀ ਹਾਲ ਹੈ ਜੀ? ਸੋ ਗਾਈਜ਼, ਆਪਾਂ ਜਾ ਰਹੇ ਆ ਘਰੇ। ਸੋ ਅੱਜ ਮਾਹੌਲ ਬਣਾਵਾਂਗੇ। ਸੋ ਇੱਧਰ ਥੋੜ੍ਹੀ ਜਿਹੀ ਪੇਮੈਂਟ ਦੇਣ ਆਏ ਸੀ ਫਰੈਂਡਸ। ਸੋ ਕਾਫੀ ਦੋਸਤਾਂ ਨੇ ਕਮੈਂਟ ਕੀਤਾ ਕਿ ਗਾਈਜ਼ ਥੋੜ੍ਹਾ ਕੰਮ। ਸੋ ਗਾਈਜ਼, ਉਹ ਥੋੜ੍ਹੀ ਜਿਹੀ ਆਦਤ ਬਣੀ ਪਈ ਆ, ਤਾਂ ਕਰਕੇ। ਸੋ ਫਰੈਂਡਸ, ਆਪਾਂ ਜਾ ਰਹੇ ਹਾਂ ਹੁਣ ਘਰੇ। ਸੋ ਇੱਧਰ ਥੋੜ੍ਹਾ ਜਿਹਾ ਪੇਮੈਂਟ ਦਾ ਕੰਮ ਸੀਗਾ, ਉਹ ਕਰਕੇ ਆਪਾਂ ਹੁਣ ਜਾ ਰਹੇ ਹਾਂ ਘਰੇ। ਸੋ ਮੀਟ ਮੂਟ ਲਿਆ ਕੇ ਸੋ ਬਣਾਵਾਂਗੇ। ਸੋ ਤੁਹਾਨੂੰ ਆਪਾਂ ਸਾਰਾ ਵਿਊ ਦਿਖਾਵਾਂਗੇ। ਫਰੈਂਡਸ, ਆ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ ਵਾਲੇ ਅੱਡੇ ਤੇ। ਸੋ ਇੱਧਰ ਆ ਸੁੱਖ ਮਨਿਆਰੀ ਸਟੋਰ ਗਾਈਜ਼ ਦੇਖ ਸਕਦੇ ਹੋ। ਇੱਧਰ ਸੇਠ ਗੁਰਾ ਕਰਿਆਨਾ ਸਟੋਰ।
ਜਸ਼ਨ ਜੀ ਵੀ ਜਾ ਰਹੇ ਆ ਇੱਧਰ। ਹਜੇ ਅਸੀਂ ਮੀਟ ਲਿਆਉਣਾ ਵਾ। ਸੋ ਜਦੋਂ ਲਿਆਂਦਾ ਆਪਾਂ ਤੁਹਾਨੂੰ ਸਾਰਾ ਦੇਸੀ ਤਰੀਕੇ ਨਾਲ ਜਿਵੇਂ ਵੀ ਆਪਾਂ ਬਣਾਉਂਦੇ ਆ ਉਵੇਂ ਦਿਖਾਵਾਂਗੇ। ਇੱਧਰ ਸਾਡਾ ਮਨੂ ਤੁਸੀਂ ਦੇਖ ਸਕਦੇ ਹੋ। ਸੋ ਗਾਈਜ਼, ਅੱਜ ਆਪਾਂ ਨੂੰ ਮੈਨੂੰ ਲੱਗਦਾ ਹਨੇਰਾ ਹੀ ਹੋ ਜਾਊਗਾ। ਕਿਸੇ ਬਾਈ ਤੋਂ ਪੇਮੈਂਟ ਲੈਣੀ ਸੀਗੀ ਥੋੜ੍ਹੀ ਜਿਹੀ, ਸੋ ਉਹਦਾ ਆਪਾਂ ਮਾਲ ਪੱਤਾ ਲੈ ਕੇ ਆਉਣਾ ਸੀਗਾ। ਮਾਲ ਪੱਤਾ ਗਾਈਜ਼ ਗਲਤ ਨਾ ਸਮਝ ਲਓ ਜੇ, ਆਪਾਂ ਲੈ ਕੇ ਆਉਣਾ ਸੀਗਾ ਮੀਟ। ਸੋ ਇੱਕ ਵਾਰੀ ਜਾ ਕੇ ਆਪਾਂ ਵੇਖਦੇ ਹਾਂ ਕਿ ਆਪਾਂ ਨੂੰ ਜੇ ਉਧਾਰ ਦੇ ਦਾ ਤਾਂ। ਸੋ ਗਾਈਜ਼, ਫਿਰ ਆਪਾਂ ਕਰਦੇ ਹਾਂ, ਅੱਜ ਲੇਟ ਹੋ ਜਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਮਿਲਦੇ ਹਾਂ ਚਿਕਨ ਵਾਲੀ ਦੁਕਾਨ 'ਤੇ। ਸੋ ਆ ਜਾ ਰਹੇ ਹਾਂ ਆਪਾਂ ਦੋਸਤੋ ਚਿਕਨ ਵਾਲੀ ਦੁਕਾਨ ਤੇ, ਹਨੇਰਾ ਕਾਫੀ ਹੋ ਚੁੱਕਾ ਵਾ। ਸੋ ਗਾਈਜ਼, ਚਿਕਨ ਵਾਲੀ ਦੁਕਾਨ ਤੇ ਜਾ ਰਹੇ ਸੀ, ਇੱਧਰ ਗੁਰੀ ਜੀ ਖੜਾ ਵਾ।
ਪਹਿਲਾਂ ਸਮਾਨ
ਕੁਝ ਕਹਿਣਾ ਚਾਹੋਗੇ ਗੁਰੀ ਜੀ?
ਨਾਨਾ ਵਾਸੀ।
ਗਾਈਜ਼ ਨੂੰ ਕੁਝ ਕਹਿ ਦਿਓ ਸਾਰਿਆਂ ਨੂੰ, ਫਰੈਂਡਸ ਨੂੰ।
ਬਾਏ।
ਗਾਈਜ਼, ਗਾਈਜ਼ ਵੀਰਾ ਕਿਵੇਂ ਮਾਸੀ?
ਗਾਈਸ, ਬਾਏ।
ਸੋ ਗਾਈਜ਼, ਆ ਆਪਾਂ ਅੱਡੇ ਤੇ ਆ ਚੁੱਕੇ ਆ। ਇੱਧਰ ਗੌਰਵ ਜੀ ਵੀ ਬੈਠੇ ਆ। ਸੋ ਗਾਈਜ਼, ਆ ਫੌਜੀ ਕਰਿਆਨਾ ਸਟੋਰ। ਸੋ ਇੱਧਰ ਫੌਜੀ ਸਾਹਿਬ ਵੀ ਬੈਠੇ ਆ। ਸੋ ਇੱਧਰ ਫੌਜੀ ਸਾਹਿਬ, ਫੌਜੀ ਸਾਹਿਬ ਕੁਝ ਕਹਿਣਾ ਚਾਹੋਗੇ ਦੋਸਤਾਂ ਨੂੰ?
ਦੋਸਤਾਂ ਨੂੰ ਜੀ ਆਪਾਂ ਹੁਣ ਰੋਟੀ ਖਾਣ ਲੱਗੇ ਆ।
ਸੋ ਬਾਈ ਜੀ ਹੁਣੀ ਸਲਾਦ ਕੱਟ ਰਹੇ ਆ।
ਮੂਲੀ ਮਾਲੀ ਕੱਟ ਲਈਏ, ਸਲਾਦ ਸਲੂਦ ਕੱਟ ਲਈਏ ਆਪਾਂ।
ਸੋ ਇੱਧਰ ਭਤੀਜਾ ਆਪਣਾ ਗੁਰੀ ਗੌਰਵ।
ਹੋਰ ਗਾਇਸ, ਕੀ ਹਾਲ?
ਗਾਈਜ਼ ਵੀਰਾ ਕਹਿਣ ਲੱਗੇ, ਗਾਈਜ਼ ਕਹਿੰਦੇ ਘੱਟ ਯੂਜ਼ ਕਰੋ, ਕਹਿੰਦੇ ਗਾਈਜ਼ ਘੱਟ ਯੂਜ਼ ਕਰਿਆ ਕਰੋ।
ਗਾਇਸ ਵੀਰਾ, ਕੀ ਹਾਲ?
ਸੋ ਆਪਾਂ ਦੋਸਤਾਂ ਕਿਹਾ ਕਰਾਂਗੇ।
ਬ੍ਰਦਰ,
ਸੋ ਦੋਸਤੋ,
ਹਾਂਜੀ ਹਾਂਜੀ।
ਬ੍ਰਦਰ ਗੋ ਬ੍ਰਦਰ, ਭਰਾ
ਸੋ ਬ੍ਰਦਰਜ਼, ਇੱਧਰ ਆਪਣਾ ਫੌਜੀ ਆਰਮੀ ਮੈਨ ਫੌਜੀ ਸਾਹਿਬ ਸਲਾਦ ਸਲੂਦ ਕੱਟ ਰਹੇ ਆ ਰੋਟੀ ਖਾਣ ਵਾਸਤੇ।
ਭਰਾ।
ਸੋ ਮਿਲਦਾ ਗਾਈਜ਼ ਚਿਕਨ ਵਾਲੀ ਦੁਕਾਨ ਤੇ, ਅੱਜ ਮਾਹੌਲ ਬਣਾਉਣ ਲੱਗੇ ਸੀਗੇ। ਸੋ ਗਾਈਜ਼, ਆ ਆਪਣੇ ਫੌਜੀ ਕਰਿਆਨਾ ਸਟੋਰ ਆ ਭੀਮਾ ਵਾਲੀ ਰੋਡ ਤੇ, ਸੋ ਇੱਥੇ ਵਿਜ਼ਿਟ ਕਰਿਆ ਕਰੋ, ਆਪਣੇ ਬਾਈ ਜੀ ਦੀ ਦੁਕਾਨ ਆ। ਸੋ ਗਾਈਜ਼, ਮਿਲਦੇ ਆ ਦੀਪਕ ਚਿਕਨ ਸਟੋਰ ਤੇ। ਸੋ ਇੱਧਰ ਅਰਸ਼ੂ ਜੀ ਜਾ ਰਹੇ ਆ। ਅਰਸ਼ੂ ਜੀ ਕੀ ਹਾਲ ਆ?
ਹੈਲੋ ਗਾਇਸ, ਵਧੀਆ ਵਧੀਆ। ਹੋਰ
ਵਧੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਛੋਲੇ ਲੈ ਕੇ ਆਏ, ਭੱਜਣ ਚੱਲੇ, ਸਵੇਰੇ ਖਾਵਾਂਗੇ ਭੱਜਣ ਤੋਂ ਬਾਅਦ।
ਸੋ ਦੋਸਤੋ ਇੱਧਰ ਅਰਸ਼ੂ ਜੀ ਬਾਈ ਜੀ ਜਾ ਰਹੇ ਆ।
ਹੋਰ
ਸੋ ਕੋਈ ਕਹਿਣਾ ਚਾਹੋਗੇ ਦੋਸਤਾਂ ਨੂੰ?
ਦੋਸਤਾਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੰਡ ਤੋਂ ਬਚ ਕੇ ਰਹੋ ਜੇ, ਧੂੰਆਂ ਜਿਹਾ ਬਹੁਤ ਹੋ ਰਿਹਾ, ਅੱਖਾਂ ਮੱਚ ਰਹੀਆਂ ਧੂੰਏ ਨਾਲ।
ਠੰਡ ਤਾਂ ਜੇ ਹੋਈ ਨਹੀਂ। ਹਾਂ ਹਾਂ ਹਾਂ, ਓਕੇ।
ਚਲੋ ਬਾਏ।
ਸੋ ਦੋਸਤੋ, ਆ ਚਿਕਨ ਵਾਲੀ ਦੁਕਾਨ ਆ, ਇਹ ਹਜੇ ਬੰਦ ਪਈ ਆ। ਹਾਂਜੀ, ਆ ਕਿਹਦੀ ਦੁਕਾਨ ਆ ਡਾਕਟਰ? ਕਿਹਨੇ ਕੀਤੀ ਆ ਦੁਕਾਨ ਚਿਕਨ ਵਾਲੀ? ਸੋ ਦੋਸਤੋ, ਚਿਕਨ ਵਾਲੀ ਦੁਕਾਨ ਬੰਦ ਆ।
ਇੱਧਰ ਗਾਈਜ਼ ਚਾਚਾ ਜੀ ਇੱਕ ਘਰ ਪਾ ਰਹੇ ਆ, ਸੋ ਚਾਚੇ ਨੂੰ ਪੁੱਛਦੇ ਆ। ਸੋ ਇੱਧਰ ਗੋਰੀ ਜੀ ਜਾ ਰਹੇ ਆ, ਹੁਣ ਦੁੱਧ ਲੈ ਕੇ ਜਾ ਰਹੇ ਆ।
ਕਿੰਨੇ ਕਿ ਚਿਕਨ ਲੈਣ ਆਏ ਤੁਸੀਂ?
ਸੁਬਾਹ ਆਪਣਾ ਅੱਠ ਨੌ ਵਜੇ ਵਲੌਗ ਪੈ ਜਾਂਦਾ ਵਾ ਫੇਸਬੁੱਕ ਤੇ ਤੇ YouTube ਤੇ, ਵੇਖਣਾ ਨਾ ਭੁੱਲਣਾ।
ਹਾਂਜੀ। ਹਾਂਜੀ।
ਸੋ ਦੋਸਤੋ ਡੇਲੀ ਵਲੌਗ ਆਇਆ ਕਰਨਗੇ ਹੁਣ। ਸੋ ਗੋਰੀ ਜੀ ਜਾ ਰਿਹਾ। ਆਪਾਂ ਹੁਣ ਲੈਣ ਚੱਲੇ ਆ ਮੀਟ। ਸੋ ਆਪਾਂ ਨੂੰ ਪੇਮੈਂਟ ਮਿਲ ਗਈ ਸੀ, ਆਪਾਂ ਜਿੱਥੋਂ ਲੈਣੀ ਸੀਗੀ। ਸੋ ਆਪਾਂ ਜਾ ਰਹੇ ਆ ਮੀਟ ਲੈਣ। ਸੋ ਇਧਰ ਸਮਾਨ ਵੀ ਲੈ ਆਂਦਾ ਸੀਗਾ, ਪਿਆਜ਼। ਘਰ ਵਾਲੀ ਨੂੰ ਪੁੱਛਦੇ ਆ, ਵਾਈਫ ਜੀ ਨੂੰ, ਕਿ ਲਿਆ ਦੇਣਗੇ ਕਿ ਨਹੀਂ। ਉਹ ਲਿਆ ਕੇ ਨਹੀਂ ਸੱਚ, ਕੱਟ ਦੇਣਗੇ ਕਿ ਨਹੀਂ। ਪਿਆਜ਼ ਕੱਟ ਦੋਗੇ? ਕੱਟ ਦੋ, ਕੱਟ ਦੇ, ਕੱਟ ਦੇ ਪਲੀਜ਼, ਪਲੀਜ਼ ਪਿਆਜ਼ ਕੱਟ ਦੇ। ਹਾਂ, ਮੈਂ ਵਲੌਗਿੰਗ ਕਰਨ ਚੱਲਿਆ ਮੈਂ। ਸੋ ਗਾਇਜ਼ ਮਿਲਦੇ ਆ ਚਿਕਨ ਵਾਲੀ ਦੁਕਾਨ ਤੇ ਦੀਪੂ ਕੀ। ਸੋ ਦੋਸਤੋ ਆਪਾਂ ਜਾ ਰਹੇ ਆ ਪਿੰਡ ਢੀਮਾ ਵਾਲੀ ਚਿਕਨ ਲੈਣ। ਇੱਥੇ ਤਾਂ ਇਹਨਾਂ ਨੇ ਦੁਕਾਨ ਨਹੀਂ ਖੋਲੀ ਗਈ, ਆਪਾਂ ਦੁਕਾਨ ਦੇ ਬਾਹਰ ਚ ਖੜ ਕੇ ਮੁੜ ਆਏ ਆ। ਸੋ ਜਾ ਰਹੇ ਆ ਪਿੰਡ ਢੀਮਾ ਵਾਲੀ। ਸੋ ਗਾਇਸ ਲੇਟ ਬਹੁਤ ਜ਼ਿਆਦਾ ਹੋ ਸਕਿਆ, ਸੋ ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਜਾ ਕੇ ਆਪਾਂ ਗੱਲਬਾਤ ਕਰਾਉਂਦੇ ਆ ਬਾਈ ਜੀ ਨਾਲ। ਗਾਇਸ ਆਹੀ ਚੱਕਰ ਆ,
ਹੁਣ ਤਾਂ ਹੀ ਆਉਂਦਾ ਵਧੀਆ।
ਆਹੀ ਚੱਕਰ ਆ ਗਾਇਸ, ਆ ਧੂੰਆਂ ਜੋ ਅੱਖਾਂ ਮਚਾ ਰਿਹਾ ਵਾ।
ਜਾਵਾਂਗੇ।
ਸੋ ਦੋਸਤੋ ਆਪਾਂ ਪਹੁੰਚ ਗਏ ਪਿੰਡ ਢੀਮਾ ਵਾਲੀ, ਚਿਕਨ ਲੈਣ ਆਏ ਸੀਗੇ। ਸੋ ਇੱਧਰ ਬਾਈ ਜੱਗਾ ਜੀ, ਹੋਰ ਬਾਈ ਜੀ ਕੁਝ ਕਹਿਣਾ ਚਾਹੋਗੇ?
ਵਧੀਆ ਵਧੀਆ।
ਸੋ ਇੱਧਰ ਬਾਈ ਜਣੀ ਵੀ ਬੈਠਿਆ, ਸੋ ਇੱਧਰ ਬਾਈ ਜਣੀ ਵੀ ਦਰਦਾਂ ਦੀ ਦਵਾਈ। ਸੋ ਬਾਈ ਜੀ ਤੋਂ ਕੱਚਾ ਮੀਟ ਕਰਾ ਰਹੇ ਆ। ਸੋ ਮਿਲਦੇ ਆ ਗਾਇਸ ਪਿੰਡ, ਆਪਾਂ ਬਣਾਉਂਦੇ ਆ। ਸੋ ਤੁਹਾਨੂੰ ਸਾਰਾ ਆਪਾਂ ਵਿਊ ਦਿਖਾਵਾਂਗੇ। ਬਈ ਵੀਡੀਓ ਬਣਾਉਣ ਲੱਗੇ ਕੋਈ ਚੱਕਰ ਤਾਂ ਨਹੀਂ? ਸੋ ਦਰਦਾਂ ਦੀ ਦਵਾਈ ਉਵੇਂ ਨਹੀਂ ਭਰਾਵਾ ਮੈਂ।
ਪਹਿਲਾਂ ਇਹਨੂੰ ਇੱਥੇ ਨੂੰ ਪੁੱਛੋ। ਵੀਹ ਵੀਹ ਰੁਪਏ।
ਸੋ ਬਾਬਾ ਜੀ ਤੋਂ ਅੰਡੇ ਖਾ ਰਹੇ ਆ।
ਹਾਂ,
ਸੋ ਇੱਧਰ ਬਾਬਾ ਜੀ ਬਹੁਤ ਹੀ ਘੈਂਟ ਅੰਡੇ ਬਣਾਉਂਦੇ ਢੀਮ ਵਾਲੀਆਂ।
ਭੈਣ ਨਹੀਂ ਦੇਸੀ ਆ ਇਹ। ਕੀ ਲੈ ਰਿਹਾ ਨਿੱਕੂ ਜਿਹਾ ਆਪਾਂ ਨੂੰ ਕੀ ਹੈ ਯਾਰ, ਕੋਈ ਪੰਜਾਂ ਰੁਪਏ ਦਾ ਆਂਦਾ ਤਾਂ ਨਹੀਂ ਹੈਗਾ।
ਸੋ ਬਾਬਾ ਜੀ ਤੋਂ ਅੰਡੇ ਖਾ ਰਹੇ ਆ, ਉਧਰੋਂ ਚਿਕਨ ਲੈ ਲਿਆ ਸੀਗਾ। ਹਾਂ ਗਾਈਜ਼ ਵੇਖ ਸਕਦੇ ਹੋ।
ਠੀਕ ਹੈ ਹੈ ਨਹੀਂ ਦੱਬੀ ਕਰਿਓ।
ਗਾਈਜ਼ ਟੇਸਟ ਬਹੁਤ ਹੀ ਜ਼ਿਆਦਾ ਘੈਂਟ ਆ,
ਯੈਸ ਹੈ ਬਿਲਕੁਲ।
ਟੇਸਟ ਬਹੁਤ ਹੀ ਜ਼ਿਆਦਾ ਘੈਂਟ ਆ ਗਾਈਜ਼।
ਜੀ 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 ਘਰ ਨਹੀਂ ਜੀ, ਦੇਬੀ ਆ।
ਇੱਧਰ ਚਾਚਾ ਨੀਲੂ ਜੀ ਵੀ ਖਾ ਰਹੇ ਆ, ਫਰਾਈ ਅੰਡੇ ਖਾ ਰਹੇ ਆ। ਸੋ ਗਾਈਜ਼ ਹੁਣ ਆਪਾਂ ਪਹੁੰਚ ਚੁੱਕੇ ਪਿੰਡ ਆ, ਚਿਕਨ ਟੰਗਿਆ ਵਾ।
ਦੋਵੇਂ ਖੜਦਾ ਮੈਂ।
ਸੋ ਪਿੰਡ ਜਾ ਕੇ ਚਿਕਨ ਦਾ ਆਪਾਂ ਬਣਾਉਂਦਿਆਂ ਦਾ ਸਾਰਾ ਤਰੀਕਾ ਦਿਖਾਵਾਂਗੇ। ਸੋ ਗਾਈਜ਼ ਇੱਧਰ ਮਾਤਾ ਤੇ ਮੰਨੂ ਸਾਡਾ ਲਾਡ ਬਾਡੀਆਂ ਕਰ ਰਹੇ ਆ। ਸੋ ਇੱਧਰ ਵਾਈਫ ਪਿਆਜ਼ ਕੱਟੇ ਨਹੀਂ ਅਜੇ। ਸੋ ਗਾਈਜ਼ ਪਿਆਜ਼ ਕੱਟ ਕੇ ਸੋ ਸਾਰਾ ਹੀ ਤੁਹਾਨੂੰ ਵਿਊ ਦਿਖਾਉਂਦੇ ਆ।
ਮੇਰਾ ਸੋਹਣਾ ਜਿਹਾ ਪੁੱਤ ਨੀ, ਮੇਰਾ ਪਿਆਰਾ ਜਿਹਾ ਮੁੰਡਾ ਨੀ, ਮੇਰਾ ਪਿਆਰਾ ਜਿਹਾ, ਮੇਰਾ ਸਾਰਿਆਂ ਨਾਲੋਂ ਸੋਹਣਾ ਜਿਹਾ, ਸਾਰਿਆਂ ਨਾਲੋਂ ਸੋਹਣਾ ਜਿਹਾ ਬੁੱਗਾ ਸੀਗਾ।
ਓਏ ਇੱਧਰ।
ਸੋ ਗਾਇਜ਼, ਵਾਈਫ ਪਿਆਜ਼ ਕੱਟ ਰਹੀ ਆ, ਸੋ ਜਲਦੀ ਜਲਦੀ ਕਰਨਾ ਪੈਣਾ ਗਾਇਜ਼, ਲੇਟ ਬਹੁਤ ਹੋ ਗਿਆ, ਭੁੱਖ ਬਹੁਤ ਲੱਗੀ। ਡਿਨਰ ਐਸ ਮੌਕੇ ਨੂੰ ਤਾਂ ਆਪਣਾ ਡਿਨਰ ਹੋ ਜਾਂਦਾ ਹੁੰਦਾ।
ਮੈਂ ਸੇਬ ਖਾ ਕੇ ਹਟੀ ਹਾਂ ਤਾਂ
ਹਾਂ ਹਾਂ
ਮੈਨੂੰ ਤਾਂ ਭੁੱਖ ਲੱਗੀ ਪਈ।
ਸੋ ਕੋਈ ਨਹੀਂ ਗਾਇਜ਼, ਅੱਜ ਲੇਟ ਬਹੁਤ ਜ਼ਿਆਦਾ ਹੋ ਗਿਆ।
ਕਿਵੇਂ ਕੱਟਣਾ ਏਦਾਂ?
ਸੋ ਗਾਇਜ਼, ਪਿਆਜ਼ ਕੱਟ ਲਿਆ, ਸੋ ਜਲਦੀ ਜਲਦੀ ਕਰਨਾ ਪਿਆ, ਅੱਜ ਲੇਟ ਬਹੁਤ ਗਾਇਜ਼ ਹੋ ਗਏ ਆ। ਸੋ ਇੱਧਰ ਤੇਲ ਪਾਇਆ ਹੋਇਆ, ਪਹਿਲਾਂ ਆਪਾਂ ਚਿਕਨ ਨੂੰ ਫਰਾਈ ਕਰਾਂਗੇ। ਸੋ ਆਹ ਤੁਸੀਂ ਚਿਕਨ ਦੇਖ ਸਕਦੇ ਹੋ।
ਬਹੁਤ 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 ਬਹੁਤ।
ਬਸ ਕਰ ਦੇ, ਬਣਾ ਦੇ, ਬਣਾ ਦੇ।
ਪਾ ਦੋ।
ਸੋ ਗਾਇਜ਼, ਆਪਾਂ ਮੀਟ ਪਾ ਦਿੱਤਾ ਵਾ, ਆਹ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਦਿਖਾ ਦਿੰਦੇ। ਸਭ ਤੋਂ ਪਹਿਲਾਂ ਆਪਾਂ ਮੀਟ ਨੂੰ ਫਰਾਈ ਕਰ ਰਹੇ ਹਾਂ ਗਾਇਜ਼। ਪਿੱਛੋਂ ਬਸ। ਦੋਸਤੋ, ਪਿਆਜ਼ ਵੀ ਆਪਾਂ ਪਾ ਦਿੱਤੇ ਆ। ਜਲਦੀ ਜਲਦੀ ਕੰਮ ਕਰਨਾ ਪੈ ਰਿਹਾ ਗਾਇਜ਼। ਕਰ ਦੇ। ਸੋ ਦੋਸਤੋ, ਹੁਣ ਆਪਾਂ ਪਾਉਣ ਲੱਗੇ ਆ ਇਹਦੇ 'ਚ ਹਰੀ ਮਿਰਚ ਤੇ ਟਮਾਟਰ। ਪੂਰੇ ਦੇਸੀ ਤਰੀਕੇ ਨਾਲ ਬਣਾਉਣ ਲੱਗੇ ਆ,
ਹਾਂ, ਏਦਾਂ।
ਪਾਉਣ ਲੱਗੇ ਆ। ਸੋ ਆਹ ਪਾ ਦਿੱਤਾ ਵਾ ਨਮਕ ਮਿਰਚ। ਸੋ ਥੋੜ੍ਹਾ ਜਿਹਾ ਲਾਵਾਂਗੇ ਇਹਨੂੰ ਪਾਣੀ। ਫਰੈਂਡਸ, ਬਹੁਤ ਹੀ ਜ਼ਿਆਦਾ ਜਲਦਬਾਜ਼ੀ ਵਿੱਚ ਬਣਾਇਆ ਚਿਕਨ। ਸੋ ਦੇਖਦੇ ਹਾਂ ਕਿਵੇਂ ਬਣਦਾ ਵਾ। ਬਸ ਕੱਟ।
ਤਾਂ ਚੱਲ।
ਸੋ ਫਰੈਂਡਸ, ਢੱਕਣ ਲਾਉਣ ਲੱਗੇ ਆ। ਸੋ ਸੀਟੀ ਲਵਾ ਕੇ ਆਪਾਂ ਫਿਰ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਜਦੋਂ ਮੈਂ ਬੋਲਣਾ ਬੰਦ ਕਰਦਾ ਕਰਦਾ ਕਰ।
ਦੋ।
ਸੋ ਢੱਕਣ ਲਾ ਕੇ ਆਪਾਂ ਬੰਦ ਕਰ ਦਿੰਦੇ ਆ ਗਾਈਜ਼। ਦੋ ਤਿੰਨ ਸੀਟੀਆਂ ਲਵਾਵਾਂਗੇ, ਚਾਰ ਪੰਜ। ਸੋ ਫਿਰ ਆਪਾਂ ਤੁਹਾਨੂੰ ਟੇਸਟ ਕਰਕੇ ਆਪਾਂ ਰਿਵਿਊ ਜ਼ਰੂਰ ਦੇਵਾਂਗੇ। ਸੋ ਦੋਸਤੋ, ਆਪਣਾ ਚਿਕਨ ਹੋ ਚੁੱਕਿਆ ਵਾ ਰੈਡੀ, ਹੁਣ ਕਰਨ ਲੱਗੇ ਆ ਡਿਨਰ ਆਪਾਂ। ਸੋ ਇੱਧਰ ਮੂਵੀ ਚੱਲੀ ਜਾਂਦੀ ਆ। ਸੋ ਦੋਸਤੋ, ਹੁਣ ਕਰਨ ਲੱਗੇ ਆ ਟੇਸਟ। ਸੋ ਟੇਸਟ ਕਰਕੇ ਤੁਹਾਨੂੰ ਦੱਸਦੇ ਆ ਚਿਕਨ ਕਿੱਦਾਂ ਦਾ ਬਣਿਆ। ਸੋ ਗਾਈਜ਼, ਚਿਕਨ ਆਪਣਾ ਬਹੁਤ ਹੀ ਜ਼ਿਆਦਾ ਘੈਂਟ ਬਣਿਆ ਵਾ, ਬਹੁਤ ਹੀ ਜ਼ਿਆਦਾ ਐਂਡ ਜਲਦਬਾਜ਼ੀ ਦੇ ਵਿੱਚ ਬਣਾਇਆ ਸੀਗਾ।
ਸੋ ਫਿਰ ਵੀ ਬਹੁਤ ਜ਼ਿਆਦਾ ਘੈਂਟ ਬਣਿਆ ਗਾਇਜ਼, ਐਂਡਲੈਸ ਚੀਜ਼, ਤਰੀ ਬਹੁਤ ਜ਼ਿਆਦਾ ਘੈਂਟ ਆ ਗਾਇਜ਼। ਕੱਢ
ਤੇਰੇ ਤੇ ਮੈਨੂੰ ਵਿਸ਼ਵਾਸ ਹੈ ਵੀ ਇਹਨੂੰ ਨਹੀਂ ਵਿਖਾਉਂਦੀ।
ਸੋ ਗਾਇਜ਼, ਇੱਧਰ ਚਾਚਾ ਨੀਲੂ ਜੀ ਡਾਂਸ ਕਰ ਰਹੇ ਆ।
ਬਸ।
ਠੀਕ ਆ ਗਾਇਜ਼, ਇੱਧਰ ਭੁਰਜੀ ਖਾ ਰਹੇ ਆ। ਸੋ ਚਾਚਾ ਨੀਲੂ ਜੀ, ਸੋ ਆਪਣੇ ਵਲੌਗ ਨੂੰ ਕਰਦਿਆ ਕਰੋ ਗਾਇਜ਼ ਲਾਈਕ, ਸ਼ੇਅਰ, ਕਮੈਂਟ।
ਯੈਸ।
ਆਪਣੀ ਰੀਚ ਤੁਸੀਂ ਬਹੁਤ ਚੱਕੀ ਆ ਚੈਨਲ ਦੀ। ਸੋ ਗਾਇਜ਼, ਮਿਲਦੇ ਆ ਫਿਰ ਕੱਲ੍ਹ ਵਾਲੇ ਵਲੌਗ ਦੇ ਵਿੱਚ। ਸੋ ਗਾਇਜ਼, ਇਹ ਸੀ ਆਪਣਾ ਅੱਧੇ ਕੁ ਦਿਨ ਦਾ ਅੱਜ ਦਾ ਵਲੌਗ। ਸੋ ਵਲੌਗ ਨੂੰ ਕਰ ਦਿਓ like, share, comment, so channel ਨੂੰ ਕਰ ਦਿਓ follow. Thank you guys, love you all.